ਜਦੋਂ ਤੋਂ Jaanmahal ਨੂੰ ਅਰੈਸਟ ਕੀਤਾ, ਪੰਜਾਬ ਦੇ ਵਿੱਚ ਇੱਕ ਨਾਮ ਉਸ ਦਿਨ ਤੋਂ ਹੀ ਗੂੰਜਣ ਲੱਗ ਪਿਆ ਸੀਗਾ, Nasir Dhillon. ਡੇਲੀ ਪੋਸਟ ਪੰਜਾਬੀ, ਹੋਰ ਕਈ ਇਹੋ ਜਿਹੇ ਪ੍ਰੋਮੀਨੈਂਟ ਨਿਊਜ਼ ਏਜੰਸੀਜ਼ ਨੇ, ਨਿਊਜ਼ ਚੈਨਲ ਨੇ ਕਿ ਜਿਨ੍ਹਾਂ ਦੇ ਉੱਤੇ ਨਾਸਿਰ ਢਿੱਲੋਂ ਦੇ ਖਿਲਾਫ ਇੱਕ ਇਹੋ ਜਿਹਾ ਪ੍ਰੋਪੇਗੈਂਡਾ ਚਲਾਇਆ ਗਿਆ ਕਿ ਨਾਸਿਰ ਢਿੱਲੋਂ ISI ਦਾ ਏਜੰਟ ਹੈਗਾ, ਉਹ ਯੂਟਿਊਬਰਸ ਨੂੰ ਮਿਲਾਉਂਦਾ ਸੀਗਾ, ਉਹ ਦਾਨਿਸ਼ ਨਾਲ ਲਿੰਕ ਨੇ ਕਿ ਉਹਦੇ ਕੋਈ ਜੱਟ ਰੰਧਾਵਾ ਨਾਲ ਨਾਮ ਦੇ ਬੰਦੇ ਦੇ ਨਾਲ ਲਿੰਕ ਨੇ। ਉਹ ਇੱਕ ਐਕਸ ਪੁਲਿਸ ਵਾਲਾ ਸੀਗਾ, ਉਹਨੇ ਆਪਣੀ ਜੌਬ ਛੱਡ ਕੇ ਫੁੱਲ ਟਾਈਮ YouTube ਕਰਨਾ ਸਟਾਰਟ ਕਰ ਦਿੱਤਾ ਤੇ YouTube start ਕਰਨ ਦਾ ਕਾਰਨ ਉਹਦਾ ਇਹ ਸੀਗਾ ਕਿ ਇੰਡੀਆ ਦੇ ਵਿੱਚੋਂ, ਪੰਜਾਬ ਦੇ ਵਿੱਚ ਯੂਟਿਊਬਰਸ ਨੂੰ ਪਾਕਿਸਤਾਨ ਬੁਲਾਇਆ ਜਾਵੇ ਤੇ ਉਹਨਾਂ ਨੂੰ ISI ਦੇ ਨਾਲ ਮਿਲਾਇਆ ਜਾਵੇ। ਇਹ ਜਸਟ ਪ੍ਰੋਪੇਗੈਂਡਾ ਚੱਲ ਰਿਹਾ ਸੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Jaanmahal ਦੀ। Jaanmahal ਨੂੰ ਪੁਲਿਸ ਨੇ ਅਰੈਸਟ ਕੀਤਾ। ਜਦੋਂ Jaanmahal ਨੂੰ ਪੁਲਿਸ ਨੇ ਅਰੈਸਟ ਕੀਤਾ ਤੇ ਉਸੇ ਦਿਨ ਤੋਂ ਹੀ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਤਬਕਾ ਉੱਠ ਕੇ ਸਾਹਮਣੇ ਆਇਆ ਜਿਹੜਾ ਕਹਿਣ ਲੱਗ ਗਿਆ ਕਿ ਸਾਨੂੰ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ, ਸਾਡੇ ਸਿੱਖਾਂ ਦੀ ਛਵੀ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਸਭ ਤੋਂ ਪਹਿਲਾਂ ਮੈਂ ਉਹਨਾਂ ਵੀਰਾਂ ਨੂੰ ਪੁੱਛਣਾ ਚਾਹਣਾ ਗਾ ਕਿ ਵੀਰੇ, ਉਹ ਕਿਹੜੇ ਪਾਸੇ ਸਿੱਖ ਸੀਗਾ ਬਈ? ਨਾ ਉਹਨੇ ਅੰਮ੍ਰਿਤ ਛਕਿਆ ਹੋਇਆ ਸੀਗਾ, ਨਾ ਉਹਨੇ ਦਾੜਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਕਿਹੜੇ ਪਾਸੇ ਸਿੱਖ ਸੀਗਾ ਉਹ? ਜੇ ਪੁਲਿਸ ਵਾਲਿਆਂ ਨੇ, ਜੇ ਏਜੰਸੀਜ਼ ਨੇ ਟਾਰਗੇਟ ਕਰਨਾ ਸੀਗਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਲੱਖੇ ਸਿਧਾਣੇ ਨੂੰ ਚੱਕਣਾ ਸੀਗਾ, ਭਾਨੇ ਸਿੱਧੂ ਨੂੰ ਚੱਕਣਾ ਸੀਗਾ। ਇਹ ਤਾਂ ਸ਼ਰੇਆਮ ਗੱਲਾਂ ਕਰਦੇ ਨੇਗੇ ਪੰਜਾਬ ਤੇ ਪੰਜਾਬ ਦੇ ਹੱਕ ਦੀਆਂ, ਸਿੱਖਾਂ ਦੇ ਹੱਕ ਦੀਆਂ ਤੇ ਆਪਣੇ ਪੰਜਾਬ ਦੇ ਨਸ਼ਿਆਂ ਬਾਰੇ ਗੱਲ ਕਰਦੇ ਨੇ, ਹਰ ਇੱਕ ਮੁੱਦੇ ਬਾਰੇ ਗੱਲ ਕਰਦੇ ਨੇ ਆਪਾਂ ਬੇਸਿਕਲੀ ਕਹੀਏ ਤਾਂ। ਤੇ Jaanmahal ਤਾਂ ਕਿਸੇ ਮੁੱਦੇ ਬਾਰੇ ਵੀ ਨਹੀਂ ਗੱਲ ਕਰਦਾ ਸੀ, ਨਾ ਉਹ ਸਿੱਖਾਂ ਦੀ ਗੱਲ ਕਰਦਾ ਸੀ, ਨਾ ਸਿੱਖਾਂ ਦੇ ਹੱਕ ਦੀ ਗੱਲ ਕਰਦਾ ਸੀਗਾ, ਨਾ ਉਹ ਕਿਸੇ ਮੁੱਦੇ ਬਾਰੇ ਗੱਲ ਕਰਦਾ ਸੀ, ਨਾ ਉਹ ਸੋਸ਼ਲ ਮੁੱਦੇ ਬਾਰੇ ਗੱਲ ਕਰਦਾ ਸੀਗਾ, ਤਾਂ ਉਹਨੂੰ ਕਿਉਂ ਚੱਕਿਆ ਗਿਆ? ਦੂਸਰੀ ਗੱਲ, ਜੋਤੀ ਮਲਹੋਤਰਾ ਕਿਹੜੇ ਪਾਸੇ ਸਿੰਘਣੀ ਹੈਗੀ, ਉਹ ਕਿਹੜੇ ਪਾਸੇ ਪੰਜਾਬੀ ਆ, ਉਹਨੂੰ ਕਿਉਂ ਅਰੈਸਟ ਕੀਤਾ ਗਿਆ? ਕੋਈ ਨਾ ਕੋਈ ਲਿੰਕ ਜੁੜਿਆ ਹੋਊਗਾ Jaanmahal ਨੂੰ, ਤਾਂ ਹੀ ਅਰੈਸਟ ਕੀਤਾ ਗਿਆ। ਹਰ ਇੱਕ ਚੀਜ਼ ਦੇ ਵਿੱਚ ਕਨਸਪੀਰੇਸੀ ਥਿਊਰੀ ਲਿਆ ਕੇ ਵਾੜਨੀ ਜ਼ਰੂਰੀ ਨਹੀਂ ਹੁੰਦੀ, ਹਰ ਇੱਕ ਗੱਲ ਨੂੰ ਕੰਟਰੋਵਰਸੀ ਦਾ ਰੂਪ ਦੇਣਾ ਵੀ ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਹਾਂ ਵੀ ਉਹ ਬੰਦਾ ਸਹੀ ਹੋ ਸਕਦਾ, ਆਪਾਂ ਉਹਦੇ ਨਾਲ ਖੜੀਏ। ਜੇ ਉਹ ਸਹੀ ਹੋਇਆ ਤਾਂ ਕੋਰਟ ਉਹਨੂੰ ਬਾ ਇੱਜ਼ਤ ਬਰੀ ਕਰ ਦੇਵੇਗੀ, ਕਿਉਂਕਿ ਜਿਵੇਂ ਹੁਣ ਤੱਕ ਦੇ ਹਾਲਾਤ ਚੱਲ ਰਹੇ ਨੇ, ਜਿਵੇਂ ਵਕੀਲ ਕਹਿ ਰਹੇ ਨੇਗੇ Jaanmahal ਦੇ ਕਿ ਉਹਦੇ 'ਤੇ ਇਲਜ਼ਾਮ ਲਗਾਏ ਜਾ ਰਹੇ ਨੇਗੇ, ਹਾਲੇ ਤੱਕ ਕੋਈ ਸਬੂਤ ਨਹੀਂ ਦਿੱਤਾ ਗਿਆ ਪੁਲਿਸ ਵੱਲੋਂ ਕਿ ਇਹਦਾ ਕੋਈ ਪਾਕਿਸਤਾਨ ਦੇ ਨਾਲ, ISI ਦੇ ਨਾਲ ਕੋਈ ਲਿੰਕ ਸੀਗਾ। ਜੇ ਕੋਈ ਇਹੋ ਜਿਹਾ ਲਿੰਕ ਸਾਹਮਣੇ ਗਾਹਾਂ ਕੋਈ ਸਬੂਤ ਆਉਂਦਾ ਗਾ ਤਾਂ ਆਪਾਂ ਗੱਲ ਨਹੀਂ ਕਰ ਸਕਦੇ, ਤਾਂ ਆਪਾਂ ਕਹਿ ਸਕਦੇ ਵੀ ਹਾਂ ਯਾਰ ਵੀ ਇਹ ਬੰਦੇ ਦੇ ਲਿੰਕ ਸੀਗੇ। ਜਿੰਨਾ ਟਾਈਮ ਇਹ ਵੀ ਨਹੀਂ ਸਾਬਿਤ ਹੁੰਦਾ ਹੈਗਾ ਕਿ ਯਾਰ ਨਹੀਂ, ਉਹ ਉਹਦੇ ਕੋਈ ਪ੍ਰੂਫ ਸਾਬਿਤ ਕਰ ਨਹੀਂ ਪਾਏ, ਉਹ ਬਾ ਇੱਜ਼ਤ ਬਰੀ ਹੋਊਗਾ, ਤਾਂ ਆਪਾਂ ਉਦੋਂ ਕਹਿ ਸਕਦੇ ਹਾਂਗੇ। ਤਾਂ ਉਹਨਾਂ ਟਾਈਮ ਦੇ ਲਈ ਹਰ ਇੱਕ ਚੀਜ਼, ਹਰ ਇੱਕ ਮੁੱਦੇ ਦੇ ਵਿੱਚ ਸਿੱਖਾਂ ਨੂੰ, ਆਪਣੇ ਆਪ ਨੂੰ ਨਾ ਵਾੜਿਆ ਜਾਵੇ, ਕਿਉਂਕਿ ਹਰ ਇੱਕ ਗੱਲ ਦੇ ਵਿੱਚ ਇਹ ਚੀਜ਼ ਕਹਿ ਦੇਣਾ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ, ਸਾਨੂੰ ਐਂ ਕੀਤਾ ਜਾ ਰਿਹਾ, ਜਦੋਂ ਸੱਚੀ ਮੁੱਚੀ ਬਦਨਾਮ ਕੀਤਾ ਜਾਊਗਾ ਉਦੋਂ ਲੋਕਾਂ ਨੂੰ ਐਵੇਂ ਲੱਗੂਗਾ ਕਿ ਯਾਰ ਇਹ ਤਾਂ ਗੱਪ ਮਾਰ ਰਹੇ ਨੇ, ਇਹ ਤਾਂ ਝੂਠ ਬੋਲ ਰਹੇ ਨੇ, ਇਹ ਤਾਂ ਹਰੇਕ ਚੀਜ਼ ਦੇ ਵਿੱਚ ਕਹਿੰਦੇ ਨੇ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਹੋਰ ਕਈ ਇੰਡੀਆ ਦੇ ਵਿੱਚੋਂ ਯੂਟਿਊਬਰਸ ਫੜੇ ਗਏ ਨੇਗੇ, ਉਹ ਤਾਂ ਸਿੱਖ ਹੈ ਨਹੀਂ ਬਈ, ਨਾ ਉਹ ਸਿੰਘ ਨੇਗੇ, ਉਹਨਾਂ ਨੂੰ ਉਹ ਫਿਰ ਤਾਂ ਉਹਨਾਂ ਪਿੱਛੇ ਵੀ ਕੋਈ ਨਾ ਕੋਈ ਸਾਜ਼ਿਸ਼ ਹੋਊਗੀ, ਉਹ ਵੀ ਹਿੰਦੂ ਨੇਗੇ। ਤਾਂ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂਗੇ ਕਿ ਯਾਰ ਭਾਰਤ ਸਰਕਾਰ ਤਾਂ ਹਿੰਦੂਆਂ ਦੇ ਖਿਲਾਫ ਇੱਕ ਪ੍ਰੈਪੋਗੈਂਡਾ ਰਚ ਰਹੀ ਹੈਗੀ, ਹਿੰਦੂਆਂ ਨੂੰ ਚੱਕ ਰਹੀ ਹੈਗੀ। ਐਂ ਵੀ ਨਹੀਂ ਨਾ ਕਹਿ ਸਕਦੇ ਹੈਗੇ ਆਪਾਂ। ਜਿੰਨਾ ਟਾਈਮ ਇਹ ਨਹੀਂ ਸਾਬਿਤ ਹੁੰਦਾ ਹੈਗਾ ਕਿ ਉਹ ਸਹੀ ਆ, ਓਨਾ ਟਾਈਮ ਇਹ ਨਾ ਕਿਹਾ ਜਾਵੇ ਕਿ ਸਾਨੂੰ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ, ਸਾਨੂੰ ਡੀਫੇਮ ਕੀਤਾ ਜਾ ਰਿਹਾ ਹੈਗਾ।
ਜੇ ਕਰਨਾ ਹੁੰਦਾ, ਉਹ ਤਾਂ ਇਹੋ ਜਿਹੇ ਸਾਬਤ ਸੂਰਤ ਸਿੱਖ ਹੈਗੇ ਨੇਗੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈਗਾ ਤੇ ਉਹ ਇੰਡੀਆ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਨੇਗੇ, ਖੁੱਲ੍ਹ ਕੇ ਗੱਲ ਕਰਦੇ ਨੇ, ਸਿੱਖਾਂ ਦੇ ਹੱਕ ਦੀ ਗੱਲ ਕਰਦੇ ਨੇਗੇ, ਪੰਜਾਬ ਪਾਕਿਸਤਾਨ ਬਾਰੇ ਗੱਲ ਕਰਦੇ ਨੇ ਵੀ ਬੜਾ ਸੋਹਣਾ ਗਾ ਉੱਥੇ, ਉਹਨਾਂ ਨੂੰ ਕਿਉਂ ਨਹੀਂ ਅਰੈਸਟ ਕੀਤਾ? ਮੇਰਾ ਮਤਲਬ ਮੇਨ ਮੋਟਿਵ ਪੁਆਇੰਟ ਇਹ ਹੈ, Jaanmahal ਨੂੰ ਹੀ ਕਿਉਂ ਅਰੈਸਟ ਕੀਤਾ? ਹੁਣ ਆਉਂਦੇ ਦੂਸਰੀ ਗੱਲ ਤੇ, ਨਾਸਿਰ ਢਿੱਲੋਂ ਵਾਲੀ ਗੱਲ ਤੇ। ਨਾਸਿਰ ਢਿੱਲੋਂ ਨੂੰ ਨੋ ਡਾਊਟ ਕਿ ਉਹਨੇ ਬਹੁਤ ਸੋਹਣਾ ਕੰਮ ਕੀਤਾ, ਪਤਾ ਹੀ ਨਹੀਂ ਕਿੰਨੇ ਕੁ ਵਿਛੜੇ ਪਰਿਵਾਰਾਂ ਨੂੰ ਮਿਲਾਇਆ ਪਾਕਿਸਤਾਨ ਦੇ ਵਿੱਚ, ਜਿਹੜੇ ਰਹਿੰਦੇ ਸੀ ਆਪਣੇ ਭਾਰਤ ਤੋਂ ਉੱਜੜ ਕੇ ਗਏ ਸੀ ਜਾਂ ਉੱਧਰੋਂ ਉੱਜੜ ਕੇ ਇੱਧਰ ਆਏ ਸੀਗੇ। ਉੱਜੜ ਕੇ ਹੀ ਕਹਾਂਗੇ ਕਿਉਂਕਿ ਉਸ ਟਾਈਮ ਦੇ ਵਿੱਚ ਸਾਰੇ ਉਜਾੜਾ ਹੀ ਹੋਇਆ ਸੀਗਾ, ਵੰਡ ਤਾਂ ਸਿਰਫ ਇੰਡੀਆ ਪਾਕਿਸਤਾਨ ਦੀ ਹੋਈ ਸੀ, ਪੰਜਾਬ ਦਾ ਤਾਂ ਉਸ ਟਾਈਮ ਉਜਾੜਾ ਹੀ ਕੀਤਾ ਸੀਗਾ। ਨਾਸਿਰ ਢਿੱਲੋਂ ਦਾ ਪਹਿਲੀ ਵਾਰ ਨਾਮ ਆਇਆ ਸੀਗਾ, ਉਹ ਆਪਣੇ ਨਿਊਜ਼ ਏਜੰਸੀਜ਼ ਵੱਲੋਂ ਆਇਆ ਗਿਆ ਸੀਗਾ। ਪਤਾ ਨਹੀਂ ਕਿਹਨੇ ਗੱਲ ਫੈਲਾਈ ਕਿ ਨਾਸਿਰ ਢਿੱਲੋਂ ਦਾ ਨਾਮ ਆਗਾ, ਸ਼ਾਇਦ ਉਹਨਾਂ ਨੇ ਕਿਤੋਂ ਮਾੜੀ ਸੂਹ ਮਿਲੀ ਹੋਊਗੀ, ਉਹ ਫੇਕ ਨਿਊਜ਼ ਦੇ ਉੱਤੋਂ ਉਹਨਾਂ ਨੇ ਚੱਕ ਕੇ ਰਿਪੋਰਟਿੰਗ ਸਟਾਰਟ ਕਰਤੀ ਕਿ ਨਾਸਿਰ ਢਿੱਲੋਂ ਦਾ ਨਾਮ ਲਿੱਤਾ ਗਿਆ ਹੈਗਾ, Nasir Dhillon ISI agent ਹੈਗਾ। ਨੋ ਡਾਊਟ ਜਿਹੜੇ ਨਾਸਿਰ ਢਿੱਲੋਂ ਨੇ ਕੰਮ ਕੀਤੇ ਨੇਗੇ, ਉਹਨੇ ਆਪਣਾ ਨਾਮ ਇਤਿਹਾਸ ਦੇ ਵਿੱਚ ਲਿਖਾ ਦਿੱਤਾ ਗਾ। ਦੋ ਦੇਸ਼ਾਂ ਦੇ ਵਿੱਚ ਇੱਕ ਪੁਲ ਦਾ ਕੰਮ ਕੀਤਾ ਗਾ ਉਹਨੇ, ਪਤਾ ਹੀ ਨਹੀਂ ਕਿੰਨੇ ਕੁ ਵਿਛੜੇ ਲੋਕਾਂ ਨੂੰ ਉਹਨੇ ਮਿਲਵਾ ਦਿੱਤਾ। ਇਹ ਚੀਜ਼ ਹੋ ਸਕਦੀ ਹੈ ਕਿ Jaanmahal ਨੇ ਕੋਈ ਗੱਦਾਰੀ ਕੀਤੀ ਹੋਵੇ, ਪਰ ਨਾਸਿਰ ਢਿੱਲੋਂ ਦਾ ਨਾਮ ਉਹਦੇ ਵਿੱਚ ਲੈ ਕੇ ਉਹਨੂੰ ਜਿੰਨਾ ਟਾਈਮ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਉਂਦੀ ਹੈਗੀ ਆਪਣੀ ਪੰਜਾਬ ਜਾਂ ਇੰਡੀਅਨ ਗਵਰਨਮੈਂਟ ਵੱਲੋਂ, ਓਨਾ ਟਾਈਮ ਆਪਾਂ ਡੀਫੇਮ ਨਾ ਕਰੀਏ ਉਸ ਬੰਦੇ ਨੂੰ। ਉਸ ਬੰਦੇ ਦਾ ਜਦੋਂ ਕੋਈ ਕਸੂਰ ਨਹੀਂ ਹੈਗਾ ਤਾਂ ਉਸ ਬੰਦੇ ਨੂੰ ਗੱਲ ਦੇ ਵਿੱਚ ਲੈ ਕੇ ਵੀ ਨਾ ਆਈਏ। ਹਾਂ, ਜਿਸ ਦਿਨ ਉਸ ਬੰਦੇ ਦਾ ਨਾਮ ਆਇਆ ਨਾਸਿਰ ਢਿੱਲੋਂ ਦਾ ਵੀ ਹਾਂ ਉਹਨੇ ਕੋਈ ਨਾ ਕੋਈ ਅਜਿਹਾ ਕੰਮ ਕੀਤਾ ਸੀਗਾ ਇੰਡੀਆ ਦੇ ਖਿਲਾਫ, ਤਾਂ ਉਸ ਦਿਨ ਦੇਖਾਂਗੇ ਕਿ ਉਸ ਦੇ ਨਾਲ ਕੀ ਕਰਨਾ ਗਾ। ਉਹਨੂੰ ਪੰਜਾਬ ਦੇ ਵਿੱਚ ਜਿੰਨੀ ਅੱਜ ਦੇ ਟਾਈਮ ਦੇ ਵਿੱਚ ਇੱਜ਼ਤ ਮਿਲ ਰਹੀ ਹੈਗੀ, ਮੈਨੂੰ ਨਹੀਂ ਲੱਗਦਾ ਗਾ ਕਿ ਉਹ ਬੰਦਾ ਇਹੋ ਜਿਹਾ ਘਟੀਆ ਕੰਮ ਕਰੂਗਾ, ਇਹੋ ਜਿਹਾ ਪਿੱਠ ਉੱਤੇ ਛੁਰਾ ਮਾਰਨ ਵਾਲਾ ਉਹ ਬੰਦਾ ਨਹੀਂ ਲੱਗਦਾ ਗਾ ਮੈਨੂੰ। ਤੁਹਾਨੂੰ ਕਦੇ ਵੀ ਪਾਕਿਸਤਾਨ ਤੋਂ ਕੋਈ ਵੀ +92 ਤੋਂ ਕੋਈ ਵੀ ਇਹੋ ਜਿਹੀ ਕੋਈ ਕਾਲ ਆਉਂਦੀ ਹੈ, ਕੋਈ ਮੈਸੇਜ ਆਉਂਦੀ ਆ, ਤੁਰੰਤ ਆਪਣੇ ਨੇੜੇ ਦੇ ਥਾਣੇ ਦੇ ਵਿੱਚ ਉਹਨੂੰ ਰਿਪੋਰਟ ਕੀਤਾ ਜਾਵੇ ਕਿ ਭਾਈ ਮੈਨੂੰ ਐਂ ਕਰਕੇ ਵੀ ਆਹ ਕਾਲ ਆਇਆ ਸੀਗਾ ਜਾਂ ਮੈਸੇਜ ਆਇਆ ਸੀਗਾ ਵੀ ਮੈਨੂੰ ਇਹ ਕਹਿ ਰਹੇ ਸੀਗੇ, ਤੁਰੰਤ ਉਸੇ ਟਾਈਮ ਹੀ ਪੁਲਿਸ ਨੂੰ ਇਨਫੋਰਮ ਕੀਤਾ ਜਾਵੇ।